ਮੇਰਾ ਨਾਮ ਜੀ ਜਗਮੀਤ ਸਿੰਘ ਗੋਰਾ ਪ੍ਰਧਾਨ, ਮੈਂ ਮਹਿਮਾ ਬਸਤੀ ਵਾਰਡ ਨੰਬਰ ਇੱਕ ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਜੀ। ਨਸ਼ੇ ਵਾਲੇ ਅੱਜ ਤੋਂ ਮਹੀਨਾ ਡੂਢ ਮਹੀਨਾ ਪਹਿਲਾਂ ਤਾਂ ਬਹੁਤ ਸੀ ਜੀ, ਕੁਝ ਕਹਿ ਨਹੀਂ ਸਕਦੇ ਆਪਾਂ। ਕੱਲੇ ਇਸ ਏਰੀਏ ਦਾ ਨਹੀਂ, ਕੋਟਲੀ ਰੋਡ ਲਾ ਲਓ, ਗੋਨਿਆਣਾ ਰੋਡ ਲਾ ਲਓ, ਇਹ ਰੇਲਵੇ ਲਾਈਨ ਦੇ ਨਾਲ ਨਾਲ ਏਰੀਆ ਲਾ ਲਓ, ਬਹੁਤ ਜ਼ਿਆਦਾ ਸੀਗੇ। ਤੇ ਹੁਣ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਆ, ਉਸ ਦੇ ਤਹਿਤ ਜਿਹੜੀ ਸਾਡੀ ਮੁਕਤਸਰ ਪੁਲਿਸ ਆ, ਮੈਂ ਬਹੁਤ ਬਹੁਤ ਧੰਨਵਾਦੀ ਆ ਇਹਨਾਂ ਦਾ, ਜਿਹੜਾ ਇਹਨਾਂ ਨੇ ਇਹ ਵਧੀਆ ਉਪਰਾਲਾ ਕਰਕੇ ਕੁਛ ਸ਼ੈਤਾਨੀ ਅਨਸਰਾਂ ਤੇ ਪਰਚੇ ਦੇ ਦਿੱਤੇ ਆ, ਕੁਛ ਇੱਥੋਂ ਛੱਡ ਕੇ ਤੇ ਫਰਾਰ ਹੋ ਗਏ ਆ। ਕਈਆਂ ਨੂੰ ਜਿਹੜੇ nasha ਛੱਡਣਾ ਚਾਹੁੰਦੇ ਸੀ, ਉਹਨਾਂ ਨੂੰ ਇਹਨਾਂ ਨੇ ਦਾਖਲ ਵੀ ਕਰਾਇਆ ਤੇ ਬਹੁਤ ਸ਼ਲਾਘਾਯੋਗ ਕਦਮ ਆ। ਤੇ ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਅਪੀਲ ਕਰਨਾ ਚਾਹਣਾ ਵੀ ਜ਼ਮੀਨੀ ਲੈਵਲ ਤੇ ਜਿੰਨਾ ਚਿਰ ਪਬਲਿਕ ਸਾਥ ਨਹੀਂ ਦਿੰਦੀ, ਓਨਾ ਚਿਰ ਕਿਸੇ ਮਸਲੇ ਦਾ ਕੋਈ ਹੱਲ ਨਹੀਂ ਹੁੰਦਾ। ਸਾਨੂੰ ਵੀ ਚਾਹੀਦਾ ਅਸੀਂ punjab ਪੁਲਿਸ ਦਾ ਸਾਥ ਦਈਏ ਵੱਧ ਤੋਂ ਵੱਧ ਤੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਆ, ਇਹਨੂੰ ਕਾਮਯਾਬ ਕਰੀਏ।
ਜੀ ਸੁਰਿੰਦਰ ਸਿੰਘ ਨਾਂ ਜੀ ਮੇਰਾ ਜੀ। ਇਹ ਅੱਜ ਤੋਂ ਘੱਟੋ ਘੱਟ ਵੀ ਮੰਨ ਲਓ ਵੀ ਪੰਦਰਾਂ ਦਿਨ ਵੀਹ ਦਿਨ ਪਹਿਲਾਂ ਹੀ ਬਹੁਤ ਸੀਗਾ ਜੀ ਨਸ਼ੇ ਦਾ ਇੱਥੇ ਹੀ। ਥਾਂ ਥਾਂ ਤੇ ਜਦੋਂ ਅਸੀਂ ਰੇਲਵੇ ਲਾਈਨ ਤੇ ਜਾਈਦੇ ਸੀਗੇ ਜੀ, ਤੇ ਥਾਂ ਥਾਂ ਤੇ ਸਾਨੂੰ ਨਸ਼ੇ ਵਾਲੇ ਮਿਲਦੇ, ਚਿੱਟੇ ਵਾਲੇ ਜੀ। ਤੇ ਅੱਜ ਤੋਂ ਵੀਹ ਤੀਹ ਦਿਨਾਂ ਦਾ ਯਾਨੀ ਕਿ ਜਦੋਂ ਦਾ punjab ਪੁਲਿਸ ਨੇ ਆਪਦਾ ਸਕੰਜਾ ਕੱਸਿਆ ਜੀ, ਉਹ ਤੋਂ ਬਾਅਦ ਬਹੁਤ ਫਰਕ ਪੈ ਗਿਆ ਜੀ। ਹੁਣ ਤਾਂ ਮਿਲਦਾ ਹੀ ਨਹੀਂ ਗਿਆ ਕੋਈ ਬੰਦਾ ਜੀ। ਨਹੀਂ ਜੀ, ਪਹਿਲਾਂ ਬਹੁਤ ਹੁੰਦੀਆਂ ਸੀਗੀਆਂ, ਇਹ ਵੀ ਗੱਲ ਠੀਕ ਹੈ ਜੀ, ਕਿ ਕੋਈ ਅਹ, ਕਾਲੂ ਵਾਲੀ ਵਾੜੀ ਜਾਂ ਮੌੜ ਰੋਡ ਤੇ ਜਾਂ ਗੋਨੇ ਵਾਲੇ ਰੋਡ ਤੇ। ਜਦੋਂ ਦਾ ਬਾਰੀ ਸਰਕਾਰ ਨੇ ਸਕੰਜਾ ਕੱਸਿਆ ਜੀ, ਉਦੋਂ ਬਾਅਦ ਹੁਣ ਨਹੀਂ ਕਦੀ ਸੁਣਜੀ। ਬਹੁਤ ਵਧੀਆ ਕੀਤਾ ਜੀ। ਹਾਂਜੀ, ਜਦੋਂ ਨਹੀਂ ਕੀਤਾ ਸੀਗਾ ਉਦੋਂ ਸਾਰੇ ਕਹਿੰਦੇ ਨਹੀਂ ਜੀ। ਕਈ ਮੇਰੇ ਹਿਸਾਬ ਨਾਲ ਤਾਂ ਬਹੁਤ ਫਰਕ ਪੈ ਗਿਆ ਜੀ। ਹੁਣ ਕੁਝ ਵੀ ਨਹੀਂ ਦੇਖਣ ਨੂੰ ਕੋਈ, ਜੇ ਕੋਈ ਇੱਕ ਅੱਧਾ ਹੈਗਾ ਤੇ ਪਰ ਉਹਨੂੰ ਵੀ ਸਕੰਜਾ ਕੱਸੀ ਜਾਂਦਾ ਜੀ, ਫੜੀ ਜਾਂਦਾ ਜੀ ਉਹਨਾਂ ਨੂੰ।
Delhi crime national news, ਨਜ਼ਰ ਸਭ ਪਰ।